ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਆਪਾਂ ਖੜੇ ਹਾਂ ਸੂਰੇ ਵਾਲਾ ਪਿੰਡ, ਜਿਹੜਾ ਬੱਕਰੀ ਮੇਲਾ ਆਪਾਂ ਕਰਵਾਇਆ ਸੀ। ਅੱਜ ਲਾਸਟ ਦਿਨ ਸੀਗਾ ਤੇ ਲਾਸਟ ਹੀ ਮੁਕਾਬਲੇ ਸੀਗੇ ਅੱਠ ਦੰਦ ਦੇ। ਬਾਈਆਂ ਦਾ ਬੱਕਰਾ ਚੈਂਪੀਅਨ ਰਿਹਾ, ਅੱਠ ਦੰਦ ਦੇ ਵਿੱਚ ਪਹਿਲੇ ਨੰਬਰ ਤੇ ਆਇਆਗਾ। ਬਾਈ ਜੀ, ਕਿਹੜਾ ਪਿੰਡ ਆਪਣਾ? ਹਰੀ ਨੌ। ਹਰੀ ਨੌ ਪਿੰਡ ਆ ਬਾਈ ਜੀ, ਜੈਤੋ ਦੇ ਕੋਲੇ। ਬਾਈਆਂ ਦਾ ਪਹਿਲੇ ਨੰਬਰ ਤੇ ਰਿਹਾ ਅੱਠ ਦੰਦ ਦੇ ਵਿੱਚ ਤੇ ਬਹੁਤ ਵਧੀਆ ਬਾਈਆਂ ਦਾ ਬੱਕਰਾ ਸੀਗਾ। ਬਾਈਆਂ ਨੇ ਬਹੁਤ ਮਿਹਨਤ ਕਰਕੇ ਪਾਲਿਆ ਸੀਗਾ। ਬਾਕੀ ਜਿੰਨੇ ਆਪਣੇ ਭਰਾ ਖੜੇ ਆਗੇ ਬਾਈ, ਜਿਵੇਂ ਆਪਣੇ ਕਾਲੇ ਹੋਰੀ ਖੜੇ ਆ, ਬਾਈਆਂ ਨੇ ਪਹਿਲਾਂ ਵੀ ਮੇਲਿਆਂ ਦੇ ਵਿੱਚ ਜਜਿੰਗ ਕੀਤੀ ਆ। ਬਾਈਆਂ ਦੇ ਪਹਿਲਾਂ ਵੀ ਬ- ਆਪਦੇ ਅਮ, ਜਿੰਨੇ ਵੀ ਬੱਕਰੇ ਬੱਕਰੀਆਂ ਹੈਗੇ ਹੈਗੇ ਘਰੇ, ਉਹ ਵੀ ਚੈਂਪੀਅਨ ਰਹੇ ਹੈਗੇ। ਕਾਫੀ ਨਾਮ ਬਾਈ ਦਾ ਇਸ ਕਾਲੇ ਮਹਾਰਾਜ ਦਾ। ਤੇ ਬਾਈ ਬਾਈ ਨੂੰ ਆਪਾਂ ਪੁੱਛਦੇ ਆ, ਬਾਈ ਜੀ ਕਿਵੇਂ ਲੱਗਿਆ ਸਾਡਾ ਮੇਲਾ, ਕਿਵੇਂ ਦੇ ਲੱਗੇ ਤੁਹਾਨੂੰ ਜਾਨਵਰ? ਆਪਣਾ ਪਹਿਲਾ ਮੇਲਾ ਸੀ ਬਾਈ ਦਾ, ਪਹਿਲਾਂ ਵੀ ਤਜਰਬਾ ਇਸ ਕੰਮਾਂ ਦੇ ਵਿੱਚ ਵੀ ਕਿਵੇਂ ਦੇ ਹੁੰਦੇ ਆ ਮੇਲੇ?
ਬਾਈ ਬਹੁਤ ਵਧੀਆ ਰਿਹਾ ਮੇਲਾ, ਠੀਕ ਹੈ ਵੀਰੇ। ਮੈਂ ਬਹੁਤ ਮੇਲਿਆਂ ਦੇ ਵਿੱਚ ਗਿਆ, ਮੈਂ ਆਪ ਵੀ ਜਜਿੰਗ ਕਰਦਾ ਹਾਂ, ਠੀਕ ਹੈ। ਤੇ ਦੂ- ਦੂਜੀ ਵਾਰੀ ਐਤਕੀ ਤੀਜਾ ਮੇਲਾ ਲਾਇਆ ਜਜਿੰਗ ਦਾ, ਮੈਂ ਆਪਦੇ ਜਾਨਵਰ ਪਾਉਂਦਾ ਰਿਹਾ, ਬਹੁਤ ਰੌਲਾ ਪੈਂਦਾ ਵੀਰੇ। ਅੱਜ ਆਹ ਮੇਲਾ ਇੰਨੀ ਸੁੱਖ ਸ਼ਾਂਤੀ ਨਾਲ ਬਈ, ਸਾਰੇ ਜਿੰਨੇ ਬੰਦੇ ਜਾਨਵਰ ਲੈ ਕੇ ਆਏ ਨਾ, ਸਾਰੇ ਬੰਦੇ ਮੋਹ ਮੁਹੱਬਤ ਵਾਲੇ ਸੀਗੇ। ਕਿਸੇ ਨੇ ਐ ਨਹੀਂ ਕਿਹਾ ਵੀਰੇ ਆ ਤਮਕੂ ਮੰਕੂ, ਕਿਸੇ ਨੇ ਨਹੀਂ ਕੀਤਾ।
ਕੋਈ ਸਿਫਾਰਸ਼ ਤਾਂ ਨਹੀਂ ਚੱਲੀ ਬਾਈ?
ਸਾਰੇ ਖੁਸ਼ ਵੀਰੇ। ਨਾ ਸਿਫਾਰਸ਼ ਕਾਹਦੇ ਵਾਸਤੇ ਲਾਉਣੀ ਸੀ ਆਪਾਂ ਵੀਰੇ?
ਕੋਈ ਹੁੰਦਾ ਇਦਾਂ ਦਾ?
ਆਪਾਂ ਸਾਰੇ ਸਾਰਾ ਇੱਕੋ ਇੱਕ ਪੁਆਇੰਟ ਲਿਖ ਕੇ, ਠੀਕ ਹੈ, ਇੱਕੋ ਇੱਕ ਪੁਆਇੰਟ ਲਿਖ ਕੇ ਆਪਾਂ ਜਜਿੰਗ ਕਰੀ ਆ। ਸਾਰਿਆਂ ਨੂੰ ਦਿਖਾਇਆ। ਇੱਕ ਦੋ ਬੰਦੇ ਸੀਗੇ, ਪੁੱਛਿਆ ਸੀ ਉਹਨੂੰ, ਸਾਰਾ ਕੁਝ ਦੱਸਿਆ ਵੀਰੇ ਆ ਤੇਰੇ ਆਹ ਨੁਕਸ ਸੀਗਾ, ਆਹ ਸੀਗਾ।
ਪੂਰੇ ਪੂਰੇ ਲੋਕ ਖੁਸ਼ ਹੋ ਕੇ ਗਏ ਆ ਜੀ।
ਬਾਈ ਵੀਰੇ ਸਾਰੇ ਖੁਸ਼ ਹੋ ਕੇ ਗਏ ਆ। ਜਿਹੜਾ ਸੱਤਵੇਂ ਨੰਬਰ ਤੇ ਬੱਕਰਾ ਹੈ ਨਾ, ਉਹ ਵੀ ਖੁਸ਼ ਹੋ ਕੇ ਗਿਆ ਵੀਰੇ ਬੰਦਾ।
ਇੱਕ ਬਾਈ ਸਾਡੇ ਕੋਲੋਂ ਸਪੈਸ਼ਲ ਪੁੱਛ ਕੇ ਗਿਆ, ਬਾਈ ਜੀ ਮੈਂ ਅੱਗੇ ਤੋਂ ਬਰੀਡ ਸੁਧਾਰਨੀ ਆ, ਵੀ ਮੇਰਾ ਕਿਹੜੀਆਂ ਕਮੀਆਂ ਕਰਕੇ ਵੀ ਇਹ ਪਿੱਛੇ ਰਹਿ ਗਿਆ ਬੱਚਾ। ਅਸੀਂ ਬਾਈ ਨੂੰ ਕੱਲੀ ਕੱਲੀ ਚੀਜ਼ ਰੂਟੀਨ ਦੇ ਵਿੱਚ ਦੱਸਤੀ, ਬਾਈ ਜੀ ਆਹ ਕਮੀ ਕਰਕੇ ਸੀਗਾ, ਤੇ ਬਾਈ ਨੇ ਸਾਡਾ ਫੈਸਲਾ ਅੱਗੋਂ ਕਬੂਲਿਆ। ਬਾਈ ਕਹਿੰਦਾ, ਬਾਈ ਜੀ ਤੁਹਾਡਾ ਫੈਸਲਾ ਸਿਰ ਮੱਥੇ, ਮੈਂ ਅੱਗੇ ਤੋਂ ਇਹ ਕਮੀਆਂ ਸੁਧਾਰ ਕੇ ਮੇਲੇ ਦੇ ਵਿੱਚ ਫੇਰ ਭਾਗ ਲਵਾਂਗਾ, ਚੰਗੇ ਜਾਨਵਰ ਖਰੀਦੂੰਗਾ। ਤੇ ਕਈ ਭਰਾ ਸੋਚ ਲੈਂਦੇ ਆ, ਬਾਈ ਜੀ ਸਾਡਾ ਕਿਸੇ ਪੋਜੀਸ਼ਨ ਤੇ ਨਹੀਂ ਆਇਆ, ਸਾਡਾ ਪਿੱਛੇ ਰਹਿ ਗਿਆ ਬੱਚਾ। ਉਹ ਬਾਈ ਜੀ ਇਹ ਨਾ ਸੋਚਿਆ ਕਰੋ ਵੀ ਸਾਡੇ ਨਾਲ ਪੱਖਪਾਤ ਹੋਇਆਗਾ। ਇਹ ਸੋਚਿਆ ਕਰੋ ਵੀ ਬਾਈ ਪੁੱਛ ਕੇ ਜਾਇਆ ਕਰੋ ਜੱਜਾਂ ਨੂੰ ਵੀ ਸਾਡੇ ਨਾਲ ਕੀ ਫੈਸਲਾ ਹੋਇਆ, ਕਿਹੜੀ ਗੱਲ ਤੇ ਸਾਨੂੰ ਇਸ ਦੇ ਵਿੱਚੋਂ ਕੱਢਿਆ ਗਿਆ, ਤਾਂ ਕਿ ਜਿਹੜੀ ਆਪਾਂ ਅੱਗੇ ਬਰੀਡ ਸੁਧਾਰਨੀ ਹੈਗੀ ਨਾ, ਉਹ ਵੀ ਉਹਨਾਂ ਉਸ ਚੀਜ਼ਾਂ ਬਾਈ ਤੋਂ ਪੁੱਛ ਕੇ ਉਸ ਚੀਜ਼ ਵੱਲ ਆਪਾਂ ਧਿਆਨ ਦਈਏ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਆ ਗਿਆ ਗਰਲਾਲ ਤਾਂ ਆ ਵੇਖ ਗਰਲਾਲ।
ਆ ਬਾਈ ਕਰੀਏ।
ਅਰੇ।